ਠੀਕਰੀਵਾਲ ਕਹਿੰਦੇ ਆ ਕਾਲੀ ਪੱਟੀ ਦੇ ਵਿੱਚ ਕਬੱਡੀ ਪਾਉਂਦਾ ਪੰਮਾ ਠੀਕਰੀਵਾਲ, ਸਾਹਮਣੇ ਦੇ ਰੰਗ ਦੇ ਵਿੱਚ ਕਬੱਡੀ ਪੈਂਦੀ ਹੈ। ਇੱਧਰ ਇੱਕ ਕੰਨੀ ਤੇ ਸਰਦਾਰ ਸਾਧੂ ਸਿੰਘ ਬਰਾੜ ਦਾ ਸਿੰਗਾਰਿਆ ਹੋਇਆ ਪੱਠਾ ਬਾਲਾ ਖਾਈ ਵਾਲਾ ਖੜਾ, ਇੱਕ ਕੰਨੀ ਤੇ ਘੱਦੀ ਸਹਿਣੇ ਵਾਲਾ ਜੋ ਅੱਜ ਖਾਈ ਦਾ ਪੁੱਤ ਬਣ ਕੇ ਖੇਡਦਾ ਹੈ। ਉਹ ਫਿਰ ਹਲਕਾ ਜਿਹਾ ਅਟੈਕ ਕਰਿਆ ਤੇ ਆਪਣੇ ਪੇਕੇ ਪਿੰਡ ਪਰਤਿਆ ਪੰਮਾ ਠੀਕਰੀਵਾਲ। ਆਹ ਚੋਬਰ ਧਰਤੀ ਧੱਕ ਨੌਜਵਾਨ ਦੇ ਨਾਂ ਦੇ ਨਾਲ ਹੀ ਜਾਣਿਆ ਜਾਂਦਾ, ਕੇਵਲ ਚੁਗਾਵਾਂ ਵਾਲਾ, ਕੇਵਲ ਚੁਗਾਵਾਂ ਵਾਲੇ ਦੀ ਕਬੱਡੀ ਪੈਂਦੀ ਹੈ। ਇੱਧਰ ਬਿੱਟੂ ਗਿਆਨੀ ਬੜਾ ਹੋਣਹਾਰ ਜਾਫੀ ਹੈ, ਠੀਕਰੀਵਾਲ ਦਾ ਗਿਆਨੀ ਕਹਿੰਦੇ ਆ। ਇੱਕ ਬਿੱਟੂ ਜਗਾਲਾ ਵਾਲਾ, ਸੋ ਮੇਰੇ ਪੰਜਾਬੀ ਵੀਰੋ, ਇੱਕ ਬਿੱਟੂ ਜਸਪਾਲ ਬਾਂਗਰਾ ਕਬੱਡੀ ਦੇ ਵਿੱਚ ਬਿੱਟੂ ਨਾਲ
ਦਰਸ਼ਕ ਵੀਰਾਂ ਨੂੰ ਬੇਨਤੀ ਹੈ ਕਿ ਬਾਹਰ ਤੋਂ ਰੌਲਾ ਨਾ ਪਾਓ, ਦੇਖੋ ਮੈਚ ਖੜ ਕੇ, ਬਹੁਤ ਵਧੀਆ ਮੈਚ ਹੈ ਤੇ ਸ਼ੋਰ ਸ਼ਰਾਬਾ ਜੀ। 50 ਰੁਪਏ ਸਰਦਾਰ ਗੁਰਮੀਤ ਸਿੰਘ ਜੀ ਐਸਆਈ ਵੱਲੋਂ ਬਿੱਟੂ ਠੀਕਰੀਵਾਲ ਵੱਲੋਂ ਜੱਫੇ ਤੋਂ ਖੁਸ਼ ਹੋ ਕੇ।
ਬਹੁਤ ਗੱਲ ਕੀਤੀ ਹੈ ਇੱਧਰ।
ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਵੱਲੋਂ 100 ਰੁਪਇਆ, 100 ਰੁਪਇਆ ਬਿੱਟੂ ਨੂੰ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸ਼ਹੀਦ ਭਗਤ ਸਿੰਘ ਕਲੱਬ ਦੇ ਜਿਹੜੇ ਸਾਡੇ ਕੋਲ ਅਹੁਦੇਦਾਰ ਪੁੱਜੇ ਹੋਏ ਨੇ, ਉਹਨਾਂ ਵੱਲੋਂ ਵੀ 100 ਰੁਪਇਆ ਬਿੱਟੂ ਨੂੰ ਆ ਗਿਆ। ਬਹੁਤ ਮਿਹਰਬਾਨੀ, ਧੰਨਵਾਦ ਜੀ।
ਔਰ ਫਿਰ ਸਾਂਟੀ ਜੰਡਾ ਵਾਲਾ ਕਬੱਡੀ ਪਾਉਂਦਾ ਸੀ, ਇਧਰੋਂ ਕੁਲਜੀਤ ਕਬੱਡੀ ਪਾਉਂਦਾ। ਕਹਿੰਦਾ ਗੋਰੀ ਧੌਣ ਦੇ ਦੁਆਲੇ ਕਾਲੀ ਗਾਨੀ ਫੱਬਦੀ, ਮਾਣ ਉਹ ਜਵਾਨੀ ਨੂੰ ਜਵਾਨੀ ਲੱਭਦੀ, ਨਸ਼ਿਆਂ ਤੋਂ ਰਹਿਤ ਜਵਾਨੀ ਦੀ ਗੱਲ ਕੁਲਜੀਤ ਖਾਈ ਵਾਲਾ ਕਰਦਾ। ਕਹਿੰਦਾ ਨਸ਼ਾ ਨਸ਼ਾ ਕੀ ਲਾਈ ਆ ਬੈਲੀਓ, ਕੀ ਨਸ਼ਿਆਂ ਤੋਂ ਲੈਣਾ, ਰਾਖ ਬਣਾ ਕੇ ਸਿੱਟ ਦੂ ਇੱਕ ਦਿਨ ਸੁੰਦਰ ਸਰੀਰ ਸਿਆਉਣਾ, ਇਹ ਜਵਾਨੀ ਨੇ ਬਾਰ-ਬਾਰ ਨਹੀਂ ਆਉਣਾ। ਔਰ ਫਿਰ 2 ਨੰਬਰ ਤੋਂ ਹੱਥ ਜੋੜੀ ਠੀਕਰੀਵਾਲ ਦੇ ਚੋਬਰ ਹੋਈ ਹੈ। ਇਧਰੋਂ ਪੰਮਾ ਕਬੱਡੀ ਪਾਉਂਦਾ ਬੱਚਾ ਗੁਰਲਾਲ ਗਾਲੀ ਮਾਨਸਾ ਤੋਂ। ਔਰ ਫਿਰ ਘੱਦੀ ਸਹਿਣੇ ਵਾਲੇ ਨੇ ਅਟੈਕ ਲਾਇਆ।
ਉਹ ਬਈ ਝੰਡੀ ਵਾਲਾ ਵੀਰ ਬਾਹਰਲੇ ਪਾਸੇ ਰਿਹਾ ਕਰ।
ਜਿੱਦੇ ਜਾਰੀ ਹੈ, ਕਹਿੰਦਾ ਰੰਗ ਨਾਲ ਰੰਗ ਮਿਲ ਗਿਆ, ਨਾ ਮਿਲੀਆਂ ਤਕਦੀਰਾਂ। ਪੰਮਾ ਆਪਣੇ ਪੇਕੇ ਪਿੰਡ ਪਰਤਿਆ।
ਤੇ ਇਧਰਲੇ ਪਾਸੇ ਝੰਡੀ ਵਾਲਾ ਕਿੱਧਰ ਗਿਆ ਜੀ?
ਆ ਫਿਰ
ਲਾਈਨਮੈਨ ਹੈਗਾ
ਹੈਗਾ ਜੀ, ਖੜਾ ਹੋਵੇ ਚੱਲੀ
ਸੁੱਤਾ ਪਿਆ ਜੀ, ਕਹਿੰਦੇ ਨੂੰ ਉਠਾਲ ਦਿਓ।
ਇਧਰੋਂ ਕੇਵਲ ਚੁਗਾਵਾਂ ਨੇ ਕਬੱਡੀ ਜੋ ਅੱਜ ਖਾਈ ਦਾ ਪੁੱਤ ਬਣ ਕੇ ਖੇਡਦਾ। ਜੰਡਾ ਵਾਲੇ ਵਾਲਾ ਸਾਂਟੀ ਠੀਕਰੀਵਾਲ ਦੀ ਤਰਫੋਂ ਕਬੱਡੀ ਪਾਉਂਦਾ। ਇਧਰੋਂ ਸਾਂਟੀ ਜੰਡਾ ਵਾਲਾ ਕਬੱਡੀ ਪਾਉਂਦਾ, ਨੀਲੀ ਪੱਟੀ ਦੇ ਵਿੱਚ ਚਿੱਟੀਆਂ ਨੇ ਧਾਰੀਆਂ। ਔਰ ਫਿਰ ਕੁਲਜੀਤ ਖਾਈ ਵਾਲਾ ਕਬੱਡੀ ਪਾਉਂਦਾ। ਕਹਿੰਦਾ ਕੌਡੀ ਖੇਡਣ ਜਾਂਦਾ ਮੁੰਡਾ ਬੋਝ ਬੋਝ ਪੱਬ ਧਰਦਾ, ਕੱਢਣਾ ਪਸੀਨੇ ਵਿੱਚ ਵੀ ਜਿਹੜਾ ਖਾਦਾ ਏ ਕਿਉਂ ਕਰਦਾ। ਔਰ ਫਿਰ ਕੁਲਜੀਤ ਖਾਈ ਵਾਲਾ ਇਸ ਸਮੇਂ ਕਬੱਡੀ ਦੀ ਗੱਲ ਕਰਦਾ। ਇੱਕ ਕੰਨੀ ਤੇ ਬਿੱਟੂ ਗਿਆਨੀ ਵਾਲਾ ਜਿਹੜਾ ਰੇਡਰ ਦੇ ਨੱਕ ਦੇ ਵਿੱਚ ਦਮ ਲਿਆ ਹੁੰਦਾ। ਇੱਕ ਬਿੱਟੂ ਜਗਾਲਾ ਦੀ ਧਰਤੀ ਨੇ ਪੈਦਾ ਕੀਤਾ ਜੋ ਡੀਏਵੀ ਮਾਲਵਾ ਕਾਲਜ ਬਠਿੰਡੇ ਵੱਲੋਂ ਖੇਡਦਾ।
ਬਲਜਿੰਦਰ, ਤੈਨੂੰ ਮੈਂ ਦੱਸ ਦੇਣਾ ਚਾਹੁੰਦਾ ਹਾਂ, ਦਰਸ਼ਕ ਵੀਰਾਂ ਨੂੰ ਵੀ ਮੈਂ ਇਹ ਜਾਣਕਾਰੀ ਦੇ ਦਿਆਂ ਕਿ ਬਿੱਟੂ ਠੀਕਰੀਵਾਲ ਵਾਲਾ ਜਦੋਂ ਬਾਬਾ ਲੋਧੀਵਾਲਾ ਸਪੋਰਟਸ ਕਲੱਬ ਪਰਸੁਰਾਮਪੁਰ ਦੀ ਧਰਤੀ ਤੇ ਜਦੋਂ ਮਾਤਾ ਚੰਨਣ ਕੌਰ ਧਨੋਆ ਯਾਦਗਾਰੀ ਚੈਂਪੀਅਨਸ਼ਿਪ ਹੋਈ ਹੈ, ਪੰਜਾਬ ਦੇ ਕਬੱਡੀ ਚੈਂਪੀਅਨਸ਼ਿਪ ਹੋਈ ਸੀ ਪੰਜਾਬ ਦੀ,
ਉਹਦੇ ਵਿੱਚ ਇਹ ਲੋਧੀਵਾਲਾ ਕਲੱਬ ਵੱਲੋਂ ਖੇਡਿਆ ਸੀ। ਬਹੁਤ ਹੀ ਵਧੀਆ ਜੱਫੇ ਲਾਏ ਸੀ ਇਸ ਨੌਜਵਾਨ ਨੇ ਲੋਧੀਵਾਲਾ ਕਲੱਬ ਵੱਲੋਂ ਔਰ ਉਸ ਕਲੱਬ ਨੂੰ ਦੂਸਰੇ ਸਥਾਨ ਤੇ ਲਿਆਂਦਾ ਸੀ। ਸੈਕਿੰਡ ਰਹੇ ਸੀ ਉਸ ਚੈਂਪੀਅਨਸ਼ਿਪ ਦੇ ਵਿੱਚ।
ਹਾਂਜੀ, ਸਹਿਣੇ ਦੇ ਕੱਦੀ ਨੂੰ ਸਹਿਣੇ ਦੇ ਕਲੱਬ ਦੇ ਪ੍ਰਧਾਨ ਵੱਲੋਂ 500 ਰੁਪਈਆ। ਇਧਰ ਹਰਜੀਤ ਫਰੈਂਡਸ ਅਕੈਡਮੀ ਪੱਤੋ ਸੀਰਾ ਵੱਲੋਂ ਕਬੱਡੀਆਂ ਪਾਉਂਦਾ ਸਰਦਾਰ ਸਾਧੂ ਸਿੰਘ ਬਰਾੜ ਦਾ ਸਿੰਗਾਰਿਆ ਹੋਇਆ ਪੱਠਾ ਕੇਵਲ ਚੁਗਾਵਾਂ ਵਾਲਾ। ਰੈਫਰੀ ਸਾਹਿਬਾਨ ਕਹਿੰਦਾ ਕਿ ਡਬਲ ਟੱਚ ਦਾ ਸਾਰਾ ਪੁਆਇੰਟ ਕੇਵਲ ਚੁਗਾਵਾਂ ਵਾਲੇ ਦੇ ਹਿੱਸੇ ਹੈ।
ਇਧਰੋਂ ਸਾਂਟੀ ਜੰਡਾ ਵਾਲੇ ਵਾਲਾ, ਨੀਲੀ ਪੱਟੀ ਦੇ ਵਿੱਚ ਚਿੱਟੀਆਂ ਨੇ ਧਾਰੀਆਂ, ਕਿਹਦੇ ਨਾਲ ਪੈਂਦੀਆਂ ਮਲਾਜੇਦਾਰੀਆਂ। ਸਾਂਟੀ ਜੰਡਾ ਵਾਲੇ ਵਾਲਾ ਇਸ ਸਮੇਂ ਕਬੱਡੀ ਦੀ ਗੱਲ ਕਰਦਾ। ਗੋਰਾ ਨਸੋ ਰੰਗ, ਕਹਿੰਦਾ ਗੋਰਾ ਰੰਗ ਨਾ ਵੀ ਪੱਗ ਮੇਰਾ ਦਿਲ ਲੈ ਗਿਆ ਠੱਗ, ਮੁੱਖ ਉਹਦਾ ਸੱਜਰੀ ਸਵੇਰ ਲੱਗਦਾ ਨਹੀਂ, ਮੈਨੂੰ ਭਾਬੀ ਮੁੰਡਾ ਕੌਂਦੀ ਦਾ ਪਲੇਅਰ ਲੱਗਦਾ।
ਇਧਰ ਕੁਲਜੀਤ ਖਾਈ ਵਾਲਾ ਕਬੱਡੀ ਪਾਉਂਦਾ।
ਲਓ ਜੀ, ਲਾਲਜੀਤ ਸਿੰਘ ਜਿਹੜੇ ਸਾਡੇ ਉੱਘੇ ਸੀਨੀਅਰ ਅਕਾਲੀ ਆਗੂ ਨੇ, ਉਹਨਾਂ ਵੱਲੋਂ 50 ਰੁਪਏ ਮੇਰੇ ਕੋਲ ਆ ਗਿਆ। 10 ਰੁਪਏ ਆਪਾਂ ਅਗਲੀ ਰੇਡ ਤੇ ਲਾਵਾਂਗੇ। 10-10 ਰੁਪਏ ਕਹਿੰਦੇ ਪੰਜ ਰੇਡਾਂ ਤੇ ਲਾ ਦਿਓ। ਲਓ ਜੀ, ਠੀਕਰੀਵਾਲ ਦੀ ਨੌਜਵਾਨ ਦੀ ਰੇਡ ਤੇ ਡਬਲ ਟੱਚ ਦਾ ਇਸ਼ਾਰਾ, ਠੀਕ ਹੈ। ਬਸ ਐਦਾਂ ਨਾ ਕਰਿਆ ਕਰੋ। ਦੇਖੋ, ਗੱਲ ਸੁਣੋ, ਇੱਥੇ ਮੈਨੂੰ ਵੀ ਬੈਠੇ ਨੂੰ ਦੇਖਿਆ ਸੀ।
ਹੈਲੋ,
ਐਦਾਂ ਨਹੀਂ ਹਾਜ਼ਰੀਆਂ ਪਾਈਆਂ ਉਧਰਲੇ ਪਾਸੇ ਇਹ ਨੌਜਵਾਨ 10 ਰੁਪਏ
ਇਧਰੋਂ ਸਰਦਾਰ ਸੁਖਦੇਵ ਸਿੰਘ ਜੀ ਸੁੱਖੀ ਇੰਸਪੈਕਟਰ ਸਾਹਿਬ, ਉਹਨਾਂ ਵੱਲੋਂ 500 ਰੁਪਏ ਆਇਆ ਹੋਇਆ। ਉਹ ਠੀਕਰੀਵਾਲ ਵਾਲੇ ਸਾਰੇ ਬੱਚਿਆਂ ਦੇ ਫੁੱਫੜ ਨੇ ਤੇ ਉਹ 500 ਰੁਪਇਆ ਜਿਹੜੀ ਜੇਤੂ ਟੀਮ ਹੋਊ ਉਹਦੇ ਵੱਲੋਂ ਉਹਨੂੰ ਦਿੱਤਾ ਜਾਣਾ। 500 ਰੁਪਇਆ ਮੇਰੇ ਕੋਲੇ ਪਹੁੰਚ ਚੁੱਕਿਆ। ਲਓ, ਅਗਲੀ ਰੇਡ ਤੇ ਤੀਸਰਾ ਨੋਟ ਸਰਦਾਰ
ਵੱਲੋਂ ਭੇਜੇ ਜਾਣੇ ਆ ਠੀਕਰੀਵਾਲ ਅਤੇ ਖਾਈ ਦੇ। ਹਰ ਇੱਕ ਰੇਟ ਤੇ 20 ਰੁਪਏ ਬਿੱਟੂ ਵੱਲੋਂ ਕੀ। ਲਓ ਜੀ, ਉਧਰਲੇ ਪਾਸੇ
ਪੰਮੇ ਦੀ ਪੈਂਦੀ ਹੈ।
ਇੱਕ ਮਿੰਟ ਬਲਜਿੰਦਰ, ਹਰੇਕ ਰੇਟ ਤੇ
ਕਿਵੇਂ ਮੇਰੇ ਕੋਲੇ ਗੱਲ ਸੁਣੋ ਸੱਜਣੋ, ਮੇਰੇ ਕੋਲੇ ਨੋਟ ਪਹੁੰਚਾ ਦਿਓ, ਮੈਨੂੰ ਘੇਰ ਲੈਣਾ ਉਹਨਾਂ ਨੇ। ਜਿਹੜੇ ਲਾਉਣੇ ਆ ਉਹਨਾਂ ਨੇ ਮੈਨੂੰ ਦੇ ਦਿਓ, ਮੈਨੂੰ ਉਹਨਾਂ ਨੇ ਸਾਰਾ ਹਿਸਾਬ ਕਿਤਾਬ ਰੱਖ ਲੈਣਾ। ਹਾਂ ਬਿੱਟੂ ਜੀ, ਨਹੀਂ। ਲਓ ਜੀ, 500 ਰੁਪਇਆ ਆ ਗਿਆ ਬਿੱਟੂ ਸੂਦ ਦਾ। ਇਹਦੇ ਵਿੱਚ 20 ਰੁਪਏ ਆਹ ਰੇਟ ਤੇ ਵੀ 20 ਰੁਪਏ ਬਿੱਟੂ ਸੂਦ ਵੱਲੋਂ।
ਹਾਂਜੀ, ਚਗਾਵਾਂ ਵਾਲਾ
ਰੇਟ ਤੇ ਤੁਹਾਡਾ ਮੇਰੇ ਕੋਲੇ ਹੈ ਜੀ।
ਕੇਵਲ ਚੁਗਾਵਾਂ ਵਾਲਾ ਕਬੱਡੀ ਦੀ ਗੱਲ ਕਰਦਾ, ਕਹਿੰਦਾ ਹੁਣ ਚਰਚਾ ਬੜੀ ਕਬੱਡੀ ਦੀ, ਕੀ ਗਲੀ ਤੇ ਕੀ ਚੌਕ ਮਿੱਤਰੋ, ਸਾਡੇ ਤਾਂ ਇਹ ਹੱਡਾਂ ਦੇ ਨਾਲ ਜਾਊ ਕਬੱਡੀ ਵਾਲਾ ਸ਼ੌਕ ਮਿੱਤਰੋ।
ਲਓ ਜੀ, 20 ਰੁਪਏ ਦੀ ਅਗਲੀ ਰੇਡ ਹੈ
ਸ਼ੰਟੀ ਦੇ ਬਿੱਟੂ ਸੂਦ ਵੱਲੋਂ ਤੇ 10 ਰੁਪਏ ਲਾਲਜੀਤ ਜੀ ਦੇ ਚੌਥਾ ਨੋਟ ਤੇ 10 ਰੁਪਏ ਚੌਥਾ ਨੋਟ ਮੱਘਰ ਸਿੰਘ ਵੱਲੋਂ ਤੇ 40 ਰੁਪਏ ਦੀ ਰੇਟ ਹੋ ਗਈ ਹੈ। ਲਓ, ਸ਼ੰਟੀ ਦੀ ਰੇਟ ਤੇ 40 ਰੁਪਏ।
ਲਓ ਜੀ, ਬਿੱਟੂ ਦੀ ਰੇਡ ਤੇ, ਐਸ ਰੇਡ ਤੇ ਫੇਰ ਬਿੱਟੂ ਵੱਲੋਂ 20 ਰੁਪਏ ਦੀ ਰੇਡ। ਲਓ ਦੇਖਦੇ ਹਾਂ ਕਿਹੜਾ ਨੌਜਵਾਨ ਰੋਕਦਾ। 20 ਰੁਪਏ ਬਿੱਟੂ ਜੀ ਵੱਲੋਂ। ਲਓ ਸਾਹਮਣੇ ਦੇਖਦੇ ਹਾਂ, ਬਿੱਟੂ ਖੜਾ ਇੱਕ ਨੌਜਵਾਨ ਗਿਆਨੀ ਸੁੱਖਾ, ਪਰਲੇ ਪਾਸੇ ਬੰਸਾ।
ਹਾਂਜੀ, ਨਾਗੇ ਭਗਤਪੁਰੇ ਮੌੜਾ ਵਾਲੇ ਵੱਲੋਂ ਕੇਵਲ ਚਗਾਵਾ ਵਾਲੇ ਨੂੰ 20 ਰੁਪਏ। ਇੱਧਰ ਕੁਲਜੀਤ ਕਬੱਡੀ ਪਾਉਂਦਾ। ਆਓ ਫਿਰ ਕਹਿੰਦਾ ਖਾ ਖਾ ਖੁਰਾਕਾਂ ਸੋਹਣੀ ਸਿਹਤ ਹੁੰਦੀ ਹੈ, ਚੱਲ ਓਏ ਮੌੜਾਂ ਦੇ ਗਰਾਊਂਡਾਂ ਅੰਦਰ ਜਿੱਥੇ ਆਏ ਸਾਲ ਕੌਡੀ ਹੁੰਦੀ ਹੈ। ਆਓ ਫਿਰ ਮਾਰਦਾ ਅਜਮੇਰ ਜਲਾਲ ਦੀ ਤਰ੍ਹਾਂ ਸਾਲ।
ਲਓ ਜੀ, ਇਹ ਮੈਚ ਸਮਾਪਤ ਕਰਤਾ ਯਾਰ, ਕਮਾਲ ਹੈ ਯਾਰ। ਅਸੀਂ ਤਾਂ ਨੋਟ ਲਾਉਣ ਲੱਗੇ ਸੀ, ਹੁਣ ਮੈਚ ਸਮਾਪਤ ਕਰਤਾ। ਤਾਂ ਜੀ ਤਾਂ ਪੁੱਤ ਕਹਿੰਦੇ ਹੁੰਦੇ ਆ ਵੀ 15 5 15 ਲੈ ਲਿਆ ਕਰੋ, ਨੋਟ ਬਥੇਰੇ ਆ ਗਏ ਸੀ। ਹੁਣ 60 ਰੁਪਏ ਲੱਗੇ ਤੇ 440 ਰੁਪਏ ਬਿੱਟੂ ਨੂੰ ਵਾਪਸ ਕਰਨੇ ਪੈਣੇ।
ਹਾਂਜੀ, ਇੱਕ ਮਿੰਟ, ਇੱਧਰ ਸਹਿਣੇ ਦੇ ਕਲੱਬ ਦਾ ਪ੍ਰਧਾਨ ਕੱਦੀ ਨੂੰ 500 ਰੁਪਈਆ ਫੜਾ ਕੇ ਗਿਆ ਸੀ, ਉਹ ਮੈਨੂੰ ਫੜਾ ਕੇ ਨਹੀਂ ਗਿਆ, ਕਹਿੰਦਾ ਸਾਡੇ ਪਿੰਡ ਦਾ ਮੈਂ ਆਪੇ ਲੈ ਲਊ।
ਫੜਾ 500 ਫੜਾ ਕਿੱਥੇ ਆ?
ਠੀਕਰੀ ਨਾਲ 14.5।
ਹੈਲੋ।
ਸੋ ਦਰਸ਼ਕ ਵੀਰੋ, ਕੋਈ ਬਲਜਿੰਦਰ ਭਗਤਪੁਰੇ
ਤੇ ਮੈਂਬਰ ਸਾਹਿਬਾਨ ਨੇ, ਜਾਓ ਜੀ। ਪਹਿਲਾ ਇਨਾਮ ਜ਼ੋਰਦਾਰ ਤਾੜੀਆਂ ਠੀਕਰੀਵਾਲ ਦੇ ਨੌਜਵਾਨਾਂ ਦੇ ਨਾਂ ਤੇ ਅੱਜ ਦਾ ਇਹ ਖੇਡ ਮੇਲਾ। ਦੂਜਾ ਇਨਾਮ ਖਾਈ ਦੀ ਟੀਮ, ਉਹਨਾਂ ਨੂੰ ਟਰਾਫੀ ਤੇ ਉਹਨਾਂ ਦਾ ਮਾਨ ਸਨਮਾਨ। ਟੀਮ ਨੂੰ ਦੂਸਰਾ ਇਨਾਮ ਤਕਸੀਮ ਕੀਤਾ ਜਾ ਰਿਹਾ। ਇਹਨਾਂ ਵਾਸਤੇ 65 ਦਾ ਦੂਸਰਾ ਇਨਾਮ ਮੌੜਾ ਦੀ ਟੀਮ ਦੇ ਹਿੱਸੇ ਗਿਆ। ਮੌੜਾ ਦੀ ਟੀਮ।